ਬਹੁਤ ਹੀ ਕੁਝ ਹੀ ਸਮੇਂ ਵਿੱਚ ਉਸ ਨੂੰ ਪੇਸ਼ ਕਰ ਲਿਆ ਗਿਆ। ਕੀ ਮਾਮਲਾ ਸੀ ਸਾਰਾ, ਕਿਸ ਤਰ੍ਹਾਂ ਦੇ ਵਿੱਚ?
ਜੀ, ਕੱਲ ਇੱਕ ਬਹੁਤ ਮੰਦਭਾਗੀ ਖਬਰ ਔਰ ਇੱਕ ਘਟਨਾ ਹੋਈ ਸੀ, ਜਿਹਦੇ ਵਿੱਚ ਇੱਕ 60 ਸਾਲ ਦਾ ਬਜ਼ੁਰਗ by the name of Piara Singh, son of Gurdeep Singh, ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਢਾਬ ਸ਼ੇਰ ਸਿੰਘ ਵਾਲਾ। ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟੀਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ, ਡੌਗ ਸਕੁਆਡ ਵੀ ਪਹੁੰਚਾ, ਫੋਰੈਂਸਿਕ ਟੀਮ ਵੀ ਉੱਥੇ ਪਹੁੰਚੀ ਤੇ all my team, which was led by SPD Jasmeet Singh ji, including DSP D, DSP sub division ਔਰ ਐਸਐਚਓ ਸਾਦਿਕ ਔਰ ਇੰਚਾਰਜ ਸੀਆਈਏ, ਇਹਨਾਂ ਦੀ ਸਾਰੀਆਂ ਵੱਖ-ਵੱਖ ਟੀਮਾਂ ਨੇ ਬਹੁਤ ਮਿਹਨਤ ਕਰਦੇ ਹੋਏ ਇਹ ਪੂਰੇ ਕੇਸ ਦੀ ਗੁੱਥੀ ਜਿਹੜੀ ਹੈਗੀ ਉਹ ਕੱਲ ਸ਼ਾਮ ਤੱਕ ਸੁਲਝਾ ਲਈ। ਇਸ ਕੇਸ 'ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫਆਈਆਰ ਰਜਿਸਟਰ ਕੀਤੀ, FIR number 54 under section 103 subsection 3 oblique 5 PS Sadiq। ਔਰ ਫਾਈਨਲੀ ਸ਼ਾਮ ਤੱਕ, in less than, in fact I would say not even 24 hours, ਬਲਕਿ ਅਸੀਂ 12 ਘੰਟਿਆਂ 'ਚ ਹੀ ਜਿਹੜੀ ਮੇਨ ਕਲਪ੍ਰਿਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ। ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ, ਇਹ ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਉਹ ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ की वजह से he bled to death। ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ। ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ, so the lady has been arrested.
Ma'am, ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ?
ਇਹ ਜਿਹੜਾ ਜੀ ਘਰੇ ਜਿਹੜਾ ਘੋਟਣਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ, ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਅਸੀਂ ਕਹਿ ਸਕਦੇ ਹਾਂ।
ਐਫਆਈਆਰ 'ਚ ਇੱਕ ਅਗਿਆਤ ਵਿਅਕਤੀ ਦਾ ਵੀ ਨਾਮ ਸ਼ਾਮਲ ਹੈ।
ਜੀ,
ਉਸ ਬਾਰੇ ਕੋਈ ਸ਼ਨਾਖਤ ਹੋ?
ਇਨੀਸ਼ੀਅਲੀ ਜਦੋਂ ਅਸੀਂ ਐਫਆਈਆਰ ਦਿੰਦੇ ਹਾਂ, ਦੇਖੀਏ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ as per the new laws, ਤਾਂ ਇਨੀਸ਼ੀਅਲੀ ਜਦੋਂ ਅਸੀਂ ਐਫਆਈਆਰ ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਇਕੱਲੇ ਨਹੀਂ ਸੀ, ਇਹਨਾਂ ਦੇ ਕੋਲ ਹੋਰ ਸੀ, ਬਟ ਐਜ਼ ਆਫ now ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ। ਅਗਰ ਹੋਊਗੀ ਤਾਂ then we will let you know.
Madam, ਕਦੋਂ ਕਤਲ ਹੋਇਆ ਸੀ? ਕਿਉਂਕਿ ਇਹ ਸਵੇਰ ਮਾਰਨਿੰਗ, ਕੱਲ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਰਾਤ ਨੂੰ ਕਤਲ ਹੋ ਗਿਆ ਸੀ ਜਾਂ ਸੁਬਾਹ ਹੋਇਆ?
ਜੀ, ਦਿਸ ਟਾਈਮਲਾਈਨ is ਕਿ ਇਹੀ ਮਤਲਬ ਅਰਲੀ ਮਾਰਨਿੰਗ ਕੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰਿਆ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਸਦੀਆਂ ਲੜਕੀਆਂ ਤੇ, ਇਹ ਮਤਲਬ ਆਪਣੀਆਂ ਖੁਦ ਦੀਆਂ ਲੜਕੀਆਂ ਤੇ
Real father?
Yes, the real father, he was trying to Do some bad activities with them. So mother ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ, ਤਾਂ ਫਿਰ ਇਹ ਉਸ ਇੱਕ ਸਕਫਲ 'ਚ ਹੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ 'ਚ ਆਇਆ, ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰ ਤੇ ਵਾਰ ਹੋਇਆ ਮੋਸਟਲੀ।
ਮੈਡਮ ਜੀ, ਪਹਿਲਾਂ ਇੱਕ ਦੱਸਿਆ ਗਿਆ ਸੀ ਕਿ ਜਦੋਂ ਮਤਲਬ ਵਿਅਕਤੀ ਉਸ ਵੇਲੇ ਇਕੱਲਾ ਸੀਗਾ ਜਦੋਂ ਇਹਦਾ ਕਤਲ ਹੋਇਆ ਹੈ, ਔਰ ਇਸ ਦੀ ਜਿਹੜੇ ਬੱਚੇ ਜਾਂ ਇਸ ਦੀ ਜਿਹੜੀ ਬੀਵੀ ਉਹ ਆਪਣੀ ਬੇਟੀ ਕੋਲ ਬੈਠੀ ਹੋਈ ਸੀ।
ਦੇਖੀਏ, ਆਫੀਸ਼ੀਅਲੀ ਕਿਸੇ ਦੇ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ। ਸੋ ਕੀ ਹੁੰਦਾ ਹੈ, ਇਸ ਟਾਈਪ ਦੇ ਕੇਸਾਂ 'ਚ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਗੁੰਝਲਦਾਰ ਕੇਸ ਸੀ, ਤੋ ਬਹੁਤ ਵਾਰ ਇੱਕ ਸਟੇਟਮੈਂਟਸ ਵੀ ਚੇਂਜ ਹੁੰਦੇ ਹੈ, ਵਿਕਟਿਮਸ ਵੀ, ਵਿਕਟਿਮ ਦੀ ਫੈਮਿਲੀ ਵੀ ਚੇਂਜ ਕਰਦੀ ਹੈ, ਜਿਹੜੇ ਅਕਿਊਜ਼ਡ ਹੁੰਦੇ ਉਹ ਵੀ, ਬੱਚੀਆਂ ਵੀ ਬਹੁਤ ਛੋਟੀਆਂ ਹੈਗੀਆਂ, they were in shock, in fact trauma rather. So that is why you yourself knew ਕਿ ਪੁਲਿਸ ਵੱਲੋਂ ਕੋਈ ਵੀ ਇਹਦੇ ਵਿੱਚ ਆਫੀਸ਼ੀਅਲ ਇਨਵੈਸਟੀਗੇਸ਼ਨ ਰਿਗਾਰਡਿੰਗ ਕੋਈ ਸਟੇਟਮੈਂਟ ਨਹੀਂ ਦਿੱਤਾ ਗਿਆ। This is the official statement which we are giving.
ਸੁਬਾਹ ਜਿਹੜੇ ਪਿੰਡ ਦੇ ਸੀ ਕੁਝ, ਉਹਨਾਂ ਨੇ ਕਿਹਾ ਸੀ ਕਿ ਖੁਦ ਦੱਸਣ ਆਈ ਜੀ ਉਹਦਾ ਕਤਲ ਹੋ ਗਿਆ।
जी, देखिए, अब ਪਿੰਡੋਂ ਵੀ ਇਹ ਵੈਰੀਫਾਈ ਹੋਇਆ ਔਰ finally multiple accused round up ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ, ਕੜੀ ਤੋਂ ਕੜੀ ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜ਼ਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਹਦੇ ਵਿੱਚ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਕਿਉਂਕਿ ਇਹਦੇ 'ਚ ਛੋਟੀ ਬੱਚਿਆਂ ਇਨਵੋਲਵਡ ਹੈਗੀਆਂ, so we wanted to be extremely sure on before making a statement.
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਫਿਰ ਕੀਤੀ
Madam, ਬੱਚੇ ਮਾਈਨਰ ਹੈ ਜਿਹੜੀਆਂ ਇਹਦੀਆਂ?
जी, दोनों माइनर हैं जी।
ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
देखिए, we are as of now तो we have traced this case ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ, ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ, ਕਿ ਜਿਹੜੀ ਮਦਰ ਹੈਗੀ, ਉਹਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਔਰ ਉਸਮੇਂ ਇੱਕ ਇਹ ਇੱਕ ਅਟੈਕ ਹੋਇਆ। ਸੋ we will ensure ਕਿ justice is served. Police will try their best.